ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਮੌਸਮ ਦੀ ਅਪਡੇਟ ਲੈ ਕੇ ਹਾਜ਼ਰ ਹਾਂ ਜੀ। ਗੱਲ ਅਗਲੇ ਦਸ ਬਾਰਾਂ ਦਿਨਾਂ ਦੀ ਕਰਾਂਗੇ, ਯਾਨੀ ਕਿ ਅੱਜ ਨੌਂ ਤਰੀਕ ਹੈ ਤੇ ਵੀਹ ਫਰਵਰੀ ਤੱਕ ਮੌਸਮ ਪੰਜਾਬ ਦਾ ਪਲੱਸ ਨਾਲ ਲੱਗਦੇ ਖੇਤਰਾਂ ਦਾ ਕਿੱਦਾਂ ਦਾ ਰਹਿ ਸਕਦਾ ਹੈ, ਤੁਹਾਨੂੰ ਇਸ ਵੀਡੀਓ ਦੇ ਵਿੱਚ ਜਾਣਕਾਰੀ ਦੇਵਾਂਗੇ। ਸੋ ਇਸ ਲਈ ਦੀ ਤਾਜ਼ਾ ਸੈਟੇਲਾਈਟ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਜੀ। ਨੌਂ ਫਰਵਰੀ ਦੀ ਸਵੇਰ ਹੈ ਤੇ ਸਵੇਰ ਦੇ ਲਗਭਗ ਦਸ ਵਜਣ ਜਾ ਰਹੇ ਆ। ਪੰਜਾਬ ਦੀ ਜੇਕਰ ਗੱਲ ਕਰੀਏ ਜੀ, ਸਕਰੀਨ 'ਤੇ ਦੇਖ ਸਕਦੇ ਹਾਂ ਕਿ ਲਗਭਗ ਪੰਜਾਬ ਦੇ ਬਹੁਤੇ ਖੇਤਰਾਂ ਦੇ ਵਿੱਚ ਮੌਸਮ ਇਸ ਵੇਲੇ ਬਿਲਕੁਲ ਸਾਫ਼ ਬਣਿਆ ਹੋਇਆ। ਧੁੰਦ ਦੇ ਕੋਈ ਅਸਰ ਨਹੀਂ ਹੈ ਜੀ, ਧੁੰਦ ਕਿਤੇ ਵੀ ਦਰਜ ਨਹੀਂ ਹੁੰਦੀ ਹੁਣ। ਕੁਛ ਕੁ ਯੂਪੀ ਬਿਹਾਰ ਦੇ ਕੁਛ ਦੋ ਚਾਰ ਥਾਵਾਂ 'ਤੇ ਕਿਤੇ ਕਿਤੇ ਹਲਕੀ ਜਿਹੀ ਧੁੰਦ ਹੈ, ਉਹ ਵੀ ਸਮੇਂ ਦੇ ਨਾਲ ਉੱਡ ਜਾਣੀ ਹੈ। ਪੰਜਾਬ ਦੇ ਵਿੱਚ ਮੌਸਮ ਅੱਜ ਤਿੱਖੀ ਧੁੱਪ ਵਾਲਾ ਜੀ, ਸਵੇਰ ਤੋਂ ਧੁੱਪ ਜਿਹੜੀ ਆ ਚੜ੍ਹੀ ਹੋਈ ਆ ਤੇ ਆਉਂਦੇ ਦਿਨਾਂ ਤੱਕ ਵੀ ਇਹ ਧੁੱਪ ਇਸੇ ਤਰ੍ਹਾਂ ਚੜ੍ਹਦੀ ਰਹੇਗੀ। ਜੇਕਰ ਅੱਜ ਦੀ ਗੱਲ ਕਰੀਏ ਤੇ ਅੱਜ ਟੁੱਟਵੀਂ ਜਿਹੀ ਹਲਕੀ ਜਿਹੀ ਬੱਦਲਵਾਈ ਇਸ ਵੇਲੇ ਦੇਖ ਸਕਦੇ ਹਾਂ ਕਿ ਰਾਜਸਥਾਨ ਦੇ ਉੱਪਰਲੇ ਪੱਧਰ 'ਤੇ ਗੁਜ਼ਰ ਰਹੀ ਹੈ। ਹਲਕੇ ਟੁੱਟਵੇਂ ਭੱਜੇ ਬੱਦਲ ਹੈ ਜਿਹੜੇ ਪੰਜਾਬ ਦੇ ਉੱਪਰ ਦੇ ਵੀ ਗੁਜ਼ਰਨਗੇ ਅੱਜ। ਕੋਈ ਮੌਸਮ ਦੇ ਇਹਦਾ ਕੋਈ ਇਫੈਕਟ ਨਹੀਂ ਹੈ ਤੇ ਧੁੱਪ ਜਿਹੜੀ ਆ ਬਹੁਤ ਖੇਤਰਾਂ ਦੇ ਵਿੱਚ ਲੱਗਦੀ ਰਹਿਣੀ ਹੈ ਤੇ ਦਿਨ ਅੱਜ ਜਿਹੜਾ ਨਿੱਘ ਭਰਿਆ ਰਹੇਗਾ। ਚੌਵੀ ਪੱਚੀ ਦੇ ਆਸ-ਪਾਸ ਟੈਂਪਰੇਚਰ ਹੈ ਜਿਹੜੇ ਦਰਜ ਹੋਣਗੇ, ਕਿਤੇ ਕਿਤੇ ਕੁਝ ਥਾਵਾਂ 'ਤੇ ਪੱਚੀ ਤੋਂ ਪਾਰ ਵੀ ਟੈਂਪਰੇਚਰ ਜਾ ਸਕਦੇ ਨੇ, ਜਿਹਦੇ ਨਾਲ ਨਿੱਘ ਜਿਹੜਾ ਆ ਉਹ ਦੁਪਹਿਰ ਦੇ ਵੇਲੇ ਮਹਿਸੂਸ ਹੁੰਦਾ ਬਹੁਤੇ ਖੇਤਰਾਂ ਦੇ ਵਿੱਚ। ਆਉਂਦੇ ਦਿਨਾਂ ਦੇ ਦਰਮਿਆਨ ਜੀ ਜੇਕਰ ਅਗਲੇ ਦਸ ਦਿਨਾਂ ਦਾ ਅੰਕੜਾ ਦੇਖੀਏ ਤੇ ਦੋ ਸਿਸਟਮ ਆਉਣੇ ਨੇ। ਇੱਕ ਸਿਸਟਮ ਸੋਲਾਂ ਤਰੀਕ ਨੂੰ ਆਉਂਦਾ ਜਾਪ ਰਿਹਾ ਜੀ, ਉਹ ਅੱਗੇ ਪਿੱਛੇ ਵੀ ਹੋ ਸਕਦਾ, ਪੰਦਰਾਂ ਸੋਲਾਂ ਜਾਂ ਸੋਲਾਂ ਸਤਾਰਾਂ ਨੂੰ ਵੀ ਹੋ ਸਕਦਾ। ਉਹ ਕਿਤੇ ਕਿਤੇ ਹਲਕੇ ਛਰਾਟੇ, ਕਿਤੇ ਕਿਤੇ ਹਲਕੀ ਬੂੰਦਾਬਾਂਦੀ ਦੇ ਸਕਦਾ, ਉਹ ਵੀ ਕੁਛ ਕੁ ਥਾਵਾਂ 'ਤੇ। ਅਤੇ ਇਹਦਾ ਜ਼ਿਆਦਾ ਇਫੈਕਟ ਆ ਜਿਹੜਾ ਪਹਾੜਾਂ ਦੇ ਵਿੱਚ ਹੁੰਦਾ ਨਜ਼ਰ ਆ ਰਿਹਾ, ਜਿਹਦੇ ਕਰਕੇ ਹਲਕੀ ਬਰਫ਼ਬਾਰੀ ਜਿਹੜੀ ਹੈ ਪਹਾੜਾਂ ਦੇ ਵਿੱਚ ਇਹ ਸਿਸਟਮ ਲਵਾ ਸਕਦਾ। ਇਸ ਤੋਂ ਅਗਲਾ ਬੈਕ ਟੂ ਬੈਕ ਇੱਕ ਸਿਸਟਮ ਵੀਹ ਤਰੀਕ ਨੂੰ ਆ ਰਿਹਾ, ਜਿਹੜਾ ਕਿ ਉੱਨੀ ਵੀਹ ਤਰੀਕ ਨੂੰ ਇੱਕ ਕਹਿ ਸਕਦੇ ਹਾਂ ਵੱਡੇ ਏਰੀਆ ਨੂੰ ਇਫੈਕਟ ਕਰ ਸਕਦਾ, ਜਿਹੜਾ ਕਿ ਹਲਕੇ ਤੋਂ ਲੈ ਕੇ ਦਰਮਿਆਨੇ ਮੀਂਹ ਦਰਜ ਕਰਾ ਸਕਦਾ ਜੀ ਪੰਜਾਬ, ਹਰਿਆਣਾ, ਰਾਜਸਥਾਨ ਦੇ ਕੁਝ ਖੇਤਰਾਂ ਦੇ ਵਿੱਚ ਔਰ ਯੂਪੀ ਦੇ ਪੱਛਮੀ ਖੇਤਰਾਂ ਦੇ ਵਿੱਚ। ਸੋ ਇਹ ਦੋ ਸਿਸਟਮ ਆਉਣੇ ਨੇ, ਹਾਲੇ ਕਾਫੀ ਦੂਰ ਨੇ। ਅੱਜ ਨੌਂ ਤਰੀਕ ਹੈ ਅਤੇ ਆਉਂਦੇ ਜਿਹੜੇ ਪੰਜ ਛੇ ਦਿਨ ਨੇ ਜੀ ਮੌਸਮ ਮੀਂਹ ਰਹਿਤ ਰਹੇਗਾ, ਕਿਤੇ ਵੀ ਕੋਈ ਮੀਂਹ ਦੇ ਆਸਾਰ ਨਹੀਂ ਹੈ। ਉੱਤਰ ਪੱਛਮ ਦੀਆਂ ਹਵਾਵਾਂ ਅੱਜ ਵੀ ਚੱਲਦੀਆਂ ਰਹਿਣੀਆਂ ਨੇ, ਕਿਤੇ ਕਿਤੇ ਤੇਜ਼ ਰਫ਼ਤਾਰ ਨਾਲ, ਕਿਤੇ ਦਰਮਿਆਨੀ ਰਫ਼ਤਾਰ 'ਤੇ, ਅਤੇ ਦੁਪਹਿਰ ਤੋਂ ਬਾਅਦ ਹਵਾਵਾਂ ਦੇ ਵਿੱਚ ਥੋੜ੍ਹੀ ਵਾਪਸੀ ਜਿਹੜੀ ਹੈ ਤੈਅ ਹੋਏਗੀ। ਅਤੇ ਕੱਲ੍ਹ ਤੋਂ ਲੈ ਕੇ ਕੱਲ੍ਹ ਅਗਲੇ ਜਿਹੜੇ ਚੌਵੀ ਘੰਟੇ ਹੋਣਗੇ ਜਾਂ ਫਿਰ ਅਠਤਾਲੀ ਘੰਟੇ, ਯਾਨੀ ਕਿ ਦਸ ਅਤੇ ਗਿਆਰਾਂ ਫਰਵਰੀ ਨੂੰ ਹਲਕੇ ਪੁਰੇ ਦੀ ਵਾਪਸੀ ਹੋ ਸਕਦੀ ਹੈ ਪੰਜਾਬ ਦੇ ਵਿੱਚ, ਹਰਿਆਣੇ ਦੇ ਵਿੱਚ, ਜਿਹਦੇ ਨਾਲ ਰਾਤਾਂ ਦਾ ਥੋੜ੍ਹਾ ਟੈਂਪਰੇਚਰ ਜਿਹੜਾ ਤਾਂਹ ਨੂੰ ਜਾਏਗਾ, ਇੱਕ ਦੋ ਡਿਗਰੀ ਦਾ ਜਿਹੜਾ ਇਜ਼ਾਫਾ ਦਰਜ ਹੋਏਗਾ ਅਤੇ ਥੋੜ੍ਹੀ ਜਿਹੀ ਨਿੱਘ ਜਿਹੜੀ ਹੈ ਰਾਤ ਨੂੰ ਵੀ ਮਿਲਦੀ ਨਜ਼ਰ ਆਏਗੀ। ਇਸ ਤੋਂ ਬਾਅਦ ਜੀ ਫਿਰ ਪੱਛੋਂ ਦੀਆਂ ਹਵਾਵਾਂ ਚੱਲ ਪੈਣਗੀਆਂ ਬਾਰਾਂ, ਤੇਰਾਂ, ਚੌਦਾਂ, ਪੰਦਰਾਂ ਤੱਕ ਅਤੇ ਸੋਲਾਂ ਤਰੀਕ ਨੂੰ ਫਿਰ ਇੱਕ ਸਿਸਟਮ ਆਉਂਦਾ ਜਾਪ ਰਿਹਾ, ਜਿਹੜਾ ਕਿ ਕਿਤੇ ਕਿਤੇ ਬੂੰਦਾਬਾਂਦੀ ਛਰਾਟੇ ਲਵਾਏਗਾ। ਉਹਦੀ ਅਪਡੇਟ ਤੁਹਾਨੂੰ ਹੋਰ ਅਸੀਂ ਲਾਗੇ ਜਾ ਕੇ ਜਿਵੇਂ ਜਿਵੇਂ ਅੰਕੜੇ ਆਉਂਦੇ ਰਹਿਣਗੇ ਤੁਹਾਡੇ ਨਾਲ ਅਸੀਂ ਸ਼ੇਅਰ ਕਰਦੇ ਰਵਾਂਗੇ। ਫਿਲਹਾਲ ਜਿਹੜਾ ਸਿਸਟਮ ਇੱਕ ਵੱਡੇ ਏਰੀਆ ਨੂੰ ਪ੍ਰਭਾਵਿਤ ਕਰ ਸਕਦਾ ਜਾਂ ਫਿਰ ਮੀਂਹ ਦਰਜ ਕਰਵਾ ਸਕਦਾ, ਉਹ ਸਿਸਟਮ ਵੀਹ ਤਰੀਕ ਨੂੰ ਆਉਂਦਾ ਜਾਪ ਰਿਹਾ ਜੀ, ਹਾਲੇ ਕਾਫੀ ਦੂਰ ਹੈ ਅਤੇ ਆਉਂਦੇ ਅੰਕੜਿਆਂ ਦਿਨਾਂ ਦੇ ਦਰਮਿਆਨ ਤੁਹਾਡੇ ਨਾਲ ਅੰਕੜੇ ਜਿਹੜੇ ਆ ਸਾਂਝੇ ਕੀਤੇ ਜਾਣਗੇ। ਫਿਲਹਾਲ ਦਿਨ ਨਿੱਘ ਭਰੇ ਨੇ ਅਤੇ ਇਸੇ ਤਰ੍ਹਾਂ ਦਿਨ ਚੱਲਦੇ ਰਹਿਣੇ ਆ। ਅਗਲੇ ਚਾਰ ਪੰਜ ਦਿਨ ਧੁੱਪਾਂ ਲੱਗਦੀਆਂ ਰਹਿਣਗੀਆਂ ਅਤੇ ਜਿਹਦੇ ਨਾਲ ਫੀਲ ਜਿਹੜਾ ਆ ਗਰਮੀ ਵਾਲਾ ਹੋਏਗਾ ਦਿਨਾਂ ਦੇ ਵਿੱਚ, ਅਤੇ ਰਾਤਾਂ ਦੇ ਸਵੇਰ ਜਿਹੜੀ ਆ ਉਸੇ ਤਰ੍ਹਾਂ ਠੰਡਕ ਜਿਹੜੀ ਆ ਬਰਕਰਾਰ ਹੈ। ਧੁੰਦ ਕਿਤੇ ਵੀ ਦਰਜ ਨਹੀਂ ਹੈ, ਕੋਹਰੇ ਦੇ ਵੀ ਚਾਂਸ ਬਹੁਤ ਘੱਟ ਨੇ ਕਿਉਂਕਿ ਹਵਾਵਾਂ ਚੱਲ ਰਹੀਆਂ ਨੇ, ਜਿਹਦੇ ਨਾਲ ਕੋਹਰੇ ਦਾ ਕੋਈ ਕਹਿ ਸਕਦੇ ਹਾਂ ਇਫੈਕਟ ਨਹੀਂ ਹੁੰਦਾ ਅਤੇ ਮੌਸਮ ਲਗਭਗ ਆਪਣਾ ਠੀਕ ਠਾਕ ਬਣਿਆ ਰਹੇਗਾ। ਇਜਾਜ਼ਤ ਦਿਓ ਜੀ, ਧੰਨਵਾਦ।